ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਲਓ ਜੀ, ਉੱਠ ਗਿਆ, ਮਾਰਨਿੰਗ ਦਾ ਟਾਈਮ ਆ, ਪੰਜ ਵੱਜ ਕੇ ਪੰਤਾਲੀ ਮਿੰਟ ਹੋ ਗਿਆ ਸਵੇਰ ਦੇ। ਅਤੇ ਅੱਜ ਆਪਾਂ ਪਹਿਲੇ ਦਿਨ ਸਕੂਲ ਚੱਲੇ ਹਾਂ। ਕੰਮ ਮਿਲ ਗਿਆ ਸੀ ਆਪਾਂ ਨੂੰ, ਸਕੂਲ ਦੀ ਬੱਸ ਮਿਲ ਗਈ ਸੀ ਇੱਥੋਂ ਨੇੜਲੇ ਪਿੰਡ ਤੋਂ। ਫੋਨ ਆ ਗਿਆ ਸੀ ਅਤੇ ਆਪਾਂ ਹਾਂ ਕਰਤੀ, ਫਰੀ ਹੁੰਦੇ ਘਰੇ ਵੀ ਚਲਾ ਲਾਂਗੇ ਚੱਲ। ਅਤੇ ਅੱਜ ਤੁਹਾਨੂੰ ਆਪਾਂ ਬਲੌਗ ਸਕੂਲ ਦਾ ਦਿਖਾਵਾਂਗੇ। ਠੀਕ ਹੈ ਜੀ, ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਅਤੇ ਹੁਣ ਆਪਾਂ ਘਰੋਂ ਨਿਕਲਣ ਲੱਗੇ ਹਾਂ, ਚੱਲਦੇ ਹਾਂ ਬੱਸ ਦੇ ਕੋਲ। ਜੀ ਪਹੁੰਚ ਗਏ ਸਕੂਲ ਦੇ ਵਿੱਚ ਆਪਾਂ, ਬੱਸ ਲੈ ਆਂਦੀ ਸੀ ਅਤੇ ਕਰਤੀ ਖਾਲੀ, ਹੁਣ ਬੱਸ ਖੜ੍ਹਾਤੀ ਆਪਾਂ ਨੇ ਸਕੂਲ ਦਾ। ਇੱਥੇ ਖੜ੍ਹਦੀਆਂ ਨੇ ਬੱਸਾਂ। ਜਿਹੜੀ ਗੱਡੀ ਆਪਾਂ ਲੈ ਕੇ ਆਏ ਹਾਂ, ਆਹ ਆ ਗਈ ਉਹ। ਬੱਸ ਆਈ ਜਾਂਦੀਆਂ ਨੇ, ਆਪਣੀ ਆਪਣੀ ਜਗ੍ਹਾ 'ਤੇ ਲਾਈ ਜਾਂਦੇ ਆ ਡਰਾਈਵਰ ਗੱਡੀਆਂ। ਪਹਿਲਾਂ ਮੈਂ ਇੱਥੇ ਛੁੱਟੀਆਂ ਵੀ ਕਟਾ ਕੇ ਜਾਂਦਾ ਰਿਹਾ।
ਹਾਂ ਆ ਤਾਂ ਹੁਣ ਖੜਤਾ ਜਾ, ਹੁਣ ਤੈਨੂੰ ਐਡੀ ਕੀ ਕਾਹਲੀ ਹੋ ਗਈ?
ਆਪਣੇ ਵਾਲੀ ਗੱਡੀ ਮੁੰਡਾ ਆਹ ਚਲਾਉਂਦਾ ਸੀ ਪਹਿਲਾਂ, ਜਿਹਤੇ ਆਪਾਂ ਲੱਗੇ ਹਾਂ।
ਇਹ ਵੀ ਇਹੋ ਜਿਹੀ
ਲਓ ਜੀ, ਆਹ ਗੱਡੀ ਆ ਜਿਹਤੇ ਆਪਾਂ ਲੱਗੇ ਹਾਂ ਨਵੇਂ। ਆਹ ਗੱਡੀ ਦੇ ਉੱਤੇ ਕੰਮ ਕਰਨ ਲੱਗੇ ਆਂਗੇ ਆਪਾਂ। ਆਉਣਾ ਵੀਰੇ। ਬਾਕੀ ਲਓ, ਰੋਟੀ ਖਾਣ ਲੱਗੇ ਨੇ ਮੁੰਡੇ ਅਤੇ ਰੋਟੀ ਖਾਂਦੇ ਆਪਾਂ। ਮੈਂ ਅੱਜ ਲੈ ਕੇ ਨਹੀਂ ਆਇਆ ਰੋਟੀ, ਆਹ ਮੁੰਡਾ ਲੈ ਕੇ ਆਇਆ ਸੀ ਪਹਿਲਾਂ, ਇਹ ਆਪਣੀ ਆਹ ਬੱਸ ਚਲਾਉਂਦਾ ਸੀ ਜਿਹਤੇ ਮੈਂ ਲੱਗਿਆ, ਅਤੇ ਰੋਟੀ ਲੈ ਕੇ ਆਇਆ, ਕਹਿੰਦਾ ਚੱਲ ਕੋਈ ਗੱਲ ਨਹੀਂ, ਆਪਣੇ ਨਾਲ ਹੀ ਖਾ ਲਈ। ਤਾਂ ਹੁਣ ਆਪਾਂ ਲੱਗੇ ਹਾਂ ਰੋਟੀ ਖਾਣ। ਪਹਿਲਾਂ ਰੋਟੀ ਖਾਣ ਲੱਗੇ ਨੇ ਬਾਈ। ਲਓ ਵੀ, ਹੋ ਚੱਲਿਆ ਟਾਈਮ ਬੱਸਾਂ ਦਾ, ਹੌਲੀ ਹੌਲੀ ਕਰਕੇ ਲੱਗ ਗਏ ਲਾਉਣ ਹੁਣ ਬੱਸਾਂ ਨੂੰ। ਅਤੇ ਆਪਾਂ ਵੀ ਲਾਵਾਂਗੇ ਗੱਡੀ ਚੱਲ ਕੇ ਹੁਣ ਕਾਊਂਟਰ ਦੇ ਉੱਤੇ, ਦੇਖਦੇ ਹਾਂ ਕਿੱਥੇ ਲੱਗਦੀਆਂ ਨੇ। ਅਤੇ ਦੋ ਤਿੰਨ ਸ਼ਿਫਟਾਂ 'ਚ ਲੱਗਦੀਆਂ ਨੇ ਬੱਸਾਂ ਇਹ ਸਾਰੀਆਂ।
ਕੀ ਪਤਾ ਅੱਧਾ ਸਮਾਨ ਲੱਭਿਆ, ਅੱਧਾ ਭੈਣ ਦਾ ਯਾਰ ਲੱਭਿਆ।
ਅੱਛਾ।
ਇਹ ਗੱਡੀ ਆਪਣੀ ਆ ਤੇ ਇਹ ਬਾਈ ਦੀ ਆ, ਜਿਹੜਾ ਇਹ ਤੋਂ ਹਟਿਆ ਹੁਣ ਇਹ ਆਹ ਗੱਡੀ ਤੇ ਆ ਗਿਆ। ਲੱਗ ਚੱਲੀਆਂ ਨੇ ਬੱਸਾਂ ਹੌਲੀ ਹੌਲੀ ਕਰਕੇ। ਟਾਈਮ ਬਸ ਪੌਣਾ ਇੱਕ ਹੋ ਚੱਲਿਆ, ਇੱਕ ਵਜੇ ਨੂੰ ਬੱਸਾਂ ਸਾਰੀਆਂ ਲੱਗ ਜਾਣੀਆਂ ਨੇ। ਦੋ ਕੁ ਵਜੇ ਛੁੱਟੀ ਦਾ ਟਾਈਮ ਆ, ਫਿਰ ਹੌਲੀ ਹੌਲੀ ਬੱਚੇ ਬੈਠਣਗੇ। ਲੋ ਵੀ ਹੋ ਚੱਲਿਆ ਟਾਈਮ ਆਪਣਾ। ਆਹ ਗੱਡੀ ਦੇ ਪਿੱਛੇ ਗੱਡੀ ਲੈ ਕੇ ਜਾਣੀ ਆ ਆਪਾਂ ਨੇ, ਇਹਦੇ ਪਿੱਛੇ ਲਾਉਣੀ ਆ। ਚਲੋ ਜੀ ਆਪਾਂ ਗੱਡੀ ਲਾ ਲਈਏ। ਉਹ ਲਾਤੀ ਗੱਡੀ ਆਪਣੀ ਆਪਾਂ ਨੇ। ਕੁਛ ਨਹੀਂ ਹੋਣਾ ਤਾਂ ਕੀ ਆ। ਇਹ ਸਕੂਲ ਸਾਡੇ ਇੱਥੇ ਧੂਰੀ ਆ, ਗੁਰੂ ਤੇਗ ਬਹਾਦਰ ਸਕੂਲ। ਚਲੋ ਡਿਊਟੀ ਕਰਾਂਗੇ ਜਿੰਨਾ ਟਾਈਮ ਮਿਲੀ ਆਪਾਂ ਨੂੰ। ਇਹ ਸਕੂਲ ਇੱਥੋਂ ਦਾ ਸਾਰਾ ਬਲੌਗ ਬਣੇ ਹੋਏ ਨੇ ਇੱਥੇ ਸਕੂਲ ਦੇ।
ਛੁੱਟੀ ਹੋਣ ਵਾਲੀ ਆ ਬਸ। ਸਕੂਲ ਸਾਡੇ ਚੇਂਜ ਹੁੰਦੇ ਹੀ ਰਹਿੰਦੇ ਨੇ, ਕਦੇ ਹਟ ਗਏ, ਕਦੇ ਲੱਗ ਗਏ, ਕਦੇ ਗੱਡੀਆਂ ਬੰਦ ਹੋ ਗਈਆਂ, ਕਿਤੇ ਰੋਡ ਬੰਦ ਹੋ ਗਿਆ। ਆ ਗਏ ਆਪਾਂ ਗੁਰਦੁਆਰਾ ਸਾਹਿਬ। ਇੱਥੇ ਗੱਡੀਆਂ ਖੜ੍ਹਦੀਆਂ ਨੇ ਸਾਰੀਆਂ ਅਤੇ ਇਹ ਗੱਡੀ ਦੇ ਪਰਲੇ ਪਾਸੇ ਗੱਡੀ ਬੱਸ ਖੜ੍ਹਾਤੀ ਆਪਾਂ ਨੇ ਅਤੇ ਇਹ ਬੱਸ ਇੱਥੇ ਖੜ੍ਹਦੀ ਆਪਣੀ ਝਲੂਰ ਪਿੰਡ ਗੁਰਦੁਆਰਾ ਸਾਹਿਬ 'ਚ। ਅਤੇ ਇੱਥੇ ਤੱਕ ਆਪਾਂ ਆ ਜਾਂਦੇ ਮੋਟਰਸਾਈਕਲ 'ਤੇ। ਆ ਆਪਣਾ ਨਾਲ ਹੀ ਤਿੰਨ ਕੁ ਕਿਲੋਮੀਟਰ 'ਤੇ ਪਿੰਡ ਆ ਇੱਥੋਂ, ਇੱਥੇ ਤੱਕ ਆਪਾਂ ਮੋਟਰਸਾਈਕਲ 'ਤੇ ਆ ਜਾਂਦੇ ਹਾਂ। ਅਤੇ ਚਲੋ ਹੁਣ ਆਪਾਂ ਗੱਡੀ ਖੜ੍ਹਾਤੀ, ਹੁਣ ਚੱਲਦੇ ਹਾਂ ਆਪਾਂ ਘਰ ਨੂੰ। ਇੱਥੇ ਖੜ੍ਹਦੀਆਂ ਨੇ ਗੱਡੀਆਂ ਗੁਰਦੁਆਰਾ ਸਾਹਿਬ 'ਚ। ਆਹ ਖੜ੍ਹਾਤੀ ਆਪਾਂ ਬੱਸ ਆਪਣੀ। ਚਲੋ ਚੱਲਦੇ ਹਾਂ ਹੁਣ ਘਰੇ, ਚੱਲ ਕੇ ਫਰੈਸ਼ ਹੁੰਦੇ ਹਾਂ ਪਹਿਲਾਂ। ਆਹ ਗੁਰਦੁਆਰਾ ਸਾਹਿਬ ਖੜ੍ਹਦੀ ਆ ਗੱਡੀ। ਲਓ ਵੀ ਕਣਕਾਂ ਤਾਂ ਪੂਰੀ ਤਰ੍ਹਾਂ ਆ ਚੱਲੀਆਂ, ਬਸ ਇਹਨਾਂ ਨੇ ਇਹੋ ਜਿਹੀ ਧੁੱਪ ਪੈਂਦੀ ਰਹੀ ਤਾਂ ਪੰਜ ਦਸ ਦਿਨ ਹੋਰ ਲੈਣੇ ਆ। ਵਾਢੀ ਦੀ ਤਕ- ਤਕਰੀਬਨ ਤਿਆਰੀ ਹੋਈ ਆ ਪੰਜਾਂ ਦਸਾਂ ਦਿਨਾਂ ਦੇ ਅੰਦਰ ਅੰਦਰ। ਆਹ ਔਰ ਇੱਧਰ ਆਪਣਾ ਖੇਤ ਰਹਿ ਜਾਂਦਾ, ਆਹ ਜ਼ਮੀਨ ਦੀ ਪਿਛਲੀ ਸਾਈਡ ਆਪਣੀ ਵੱਟ ਲੱਗਦੀ ਆ। ਤੇ ਬਸ ਪਹੁੰਚ ਚੱਲੇ ਆਪਾਂ ਪਿੰਡ। ਲੋ ਜੀ ਘਰੇ ਆ ਗਏ ਆਪਾਂ, ਪਹੁੰਚ ਗਏ ਘਰੇ। ਅੱਜ ਪਹਿਲਾ ਦਿਨ ਸੀ ਆਪਣਾ ਸਕੂਲ ਦੇ ਵਿੱਚ ਲਾ ਆਏ ਹਾਂ ਅਤੇ ਧੁੱਪ ਬਹੁਤ ਜ਼ਿਆਦਾ ਪੈਣ ਲੱਗ ਗਈ। ਦੁਪਹਿਰੇ ਛੁੱਟੀ ਹੁੰਦੀ ਆ ਇੱਕ ਦੋ ਵਜੇ, ਦੋ ਵਜੇ ਛੁੱਟੀ ਹੁੰਦੀ ਆ। ਦੋ ਵੀਹ 'ਤੇ ਨਿਕਲੇ ਸੀ ਆਪਾਂ, ਤਿੰਨ ਵਜੇ ਨੂੰ ਆਪਾਂ ਨੇ ਗੱਡੀ ਗੁਰੂ ਘਰ 'ਚ ਜਿੱਥੇ ਖੜ੍ਹਦੀ ਆ ਖਾਲੀ ਕਰਕੇ ਉੱਥੇ ਖੜ੍ਹਾਤੀ ਅਤੇ ਪੌਣੇ ਚਾਰ ਵਾਂਗੂ ਮੈਂ ਘਰੇ ਪਹੁੰਚਿਆ। ਤਿੰਨ ਵੱਜ ਕੇ ਪੰਜਾਹ ਮਿੰਟ ਹੋ ਗਏ ਸੀ ਜਦੋਂ ਮੈਂ ਘਰੇ ਆਇਆ।
ਅਤੇ ਬਸ ਰੋਟੀ ਖਾਂਦੇ ਹਾਂ, ਮੰਮੀ ਰੋਟੀ ਪਾਈ ਜਾਂਦੀ ਆ। ਹੁਣ ਪਹਿਲਾਂ ਰੋਟੀ ਖਾ ਲਈਏ, ਫਿਰ ਦੇਖਦੇ ਹਾਂ। ਇੱਕ ਰਿਸ਼ਤੇਦਾਰ ਨੇ ਮੇਰੇ ਨੇ ਗੱਡੀ ਲੈਣੀ ਆ, ਅਤੇ ਭਾਈ ਜੀ ਕਿਸੇ ਕੋਲੇ ਆਪਾਂ ਤਿੰਨ ਸਵਾ ਤਿੰਨ ਲੱਖ ਰੁਪਈਆ ਲਾਉਣਾ, ਸਵਿਫਟ ਵੀ ਡੀ I ਬਾਰਾਂ ਤੇਰਾਂ ਮਾਡਲ ਗੱਡੀ ਹੋਵੇ ਕਿਸੇ ਕੋਲੇ, ਪੀ ਵੀ ਓਰੀਜਨਲ ਨੰਬਰ ਦੀ, ਪੱਕੇ ਪੀ ਵੀ ਨੰਬਰ ਦੀ ਗੱਡੀ ਹੋਵੇ ਤਾਂ ਆਪਾਂ ਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ, ਅਤੇ ਕਮੈਂਟ ਦੇ ਵਿੱਚ ਆਪਣਾ ਨੰਬਰ ਪਾਇਓ, ਆਪਾਂ ਫਿਰ ਕਾਲ ਕਰਾਂਗੇ ਤੁਹਾਨੂੰ। ਅਤੇ ਗੱਡੀ ਦੇ ਫਿਰਦੇ ਹਾਂ। ਉਹਨੇ ਵੀ ਮੈਨੂੰ ਕਿਹਾ, ਕਹਿੰਦੇ ਮੇਰੇ ਕੋਲ ਆ ਕੇ ਜਾ, ਕੋਈ ਗੱਡੀ ਨਿਗਾਹ 'ਚ ਕੀਤੀ ਹੈ। ਅਤੇ ਫਿਰ ਦੇਖਦੇ ਹਾਂ ਆਪਾਂ, ਜੇ ਲੋਟ ਲੱਗਿਆ ਤਾਂ ਉੱਧਰ ਨੂੰ ਜਾਵਾਂਗੇ, ਨਹੀਂ ਫਿਰ ਇੱਧਰ ਕਿਸੇ ਹੋਰ ਕੰਮ ਵੀ ਜਾ ਕੇ ਆਉਣਾ ਘਰ ਦੇ ਮੈਂ। ਦੇਖਦੇ ਹਾਂ ਰੋਟੀ ਪਾਣੀ ਖਾ ਕੇ ਕਿੱਧਰ ਨੂੰ ਲੋਟ ਆਉਂਦਾ, ਉਸ ਪਾਸੇ ਆਪਾਂ ਚੱਲਦੇ ਹਾਂ। ਹੁਣ ਪਹਿਲਾਂ ਆਪਾਂ ਰੋਟੀ ਖਾਂਦੇ ਹਾਂ।
ਲਓ ਵੀ ਰੋਟੀ ਪਾਤੀ ਮੰਮੀ ਨੇ, ਬਾਹਲਾ ਕੁਛ ਹੀ ਰੱਖਤਾ, ਵਿੱਚ ਹੀ ਮੱਖਣੀ, ਵਿੱਚ ਹੀ ਪਿਆਜ਼, ਅਚਾਰ, ਦਾਲ, ਇੰਨਾ ਕੁਛ ਤਾਂ ਖਾਧਾ ਵੀ ਨਹੀਂ ਜਾਣਾ ਪਤੰਦਰੋ। ਚਲੋ ਹੁਣ ਆਪਾਂ ਰੋਟੀ ਖਾ ਲਈਏ ਪਹਿਲਾਂ, ਫੇਰ ਫਰੀ ਹੋ ਕੇ ਕਰਦੇ ਹਾਂ ਕੀ ਕਰਨਾ।